ਇੱਕ ਸਾਧ ਸੀ ਕਿਸੇ ਪਿੰਡ 'ਚ, ਉਹਦੇ ਕੋਲੇ ਬਹੁਤ ਮਹਿੰਗਾ ਘੋੜਾ ਸੀ, ਬਹੁਤ ਰੇਅਰੈਸਟ ਆਫ ਰੇਅਰ, ਜਿਹੜੀਆਂ ਨਸਲਾਂ ਖਤਮ ਹੋ ਗਈਆਂ ਸੀ ਉਸ ਨਸਲ ਦਾ ਘੋੜਾ ਸੀ, ਚਿੱਟੇ ਰੰਗ ਦਾ। ਡਾਕੂਆਂ ਨੂੰ ਪਤਾ ਲੱਗ ਗਿਆ ਵੀ ਸਾਧ ਕੋਲੇ ਘੋੜਾ ਹੈ। ਡਾਕੂਆਂ ਦਾ ਸਰਦਾਰ ਕਹਿੰਦਾ ਸਾਧੂ ਮਹਾਤਮਾ ਬੰਦਾ ਹੈ, ਖੂਨ ਖਰਾਬਾ ਕਾਹਨੂੰ ਕਰਨਾ ਹੈ, ਐਂ ਕਰੋ ਉਹਨੂੰ ਪੁੱਛ ਲਓ ਕਿੰਨੇ ਪੈਸੇ ਮੰਗਦਾ, ਘੋੜਾ ਖਰੀਦਣਾ ਆਪਾਂ ਨੇ। ਡਾਕੂ ਭੇਜਤਾ ਇੱਕ, ਉਹ ਕਹਿੰਦਾ ਬਾਬਾ ਜੀ ਆਹ ਘੋੜਾ ਕਿੰਨੇ ਦਾ ਵੇਚਣਾ ਹੈ? ਕਹਿੰਦਾ ਮੈਂ ਵੇਚਣਾ ਹੀ ਨਹੀਂ, ਮੈਂ ਤਾਂ ਆਪ ਪਾਲਿਆ, ਛੋਟਾ ਜਿਹਾ ਬਛੇਰਾ ਸੀ ਇਹ। ਕਹਿੰਦਾ ਬਾਬਾ 20 ਲੱਖ ਲੈਣਾ? ਕਹਿੰਦਾ ਨਾ, ਮੈਂ ਵੇਚਣਾ ਹੀ ਨਹੀਂ, ਤੂੰ ਰੇਟ ਕਿਉਂ ਦੱਸੀ ਜਾਂਦਾ? ਕਹਿੰਦਾ 50 ਲੱਖ ਤੇ ਗੱਲ ਨਿਬੇੜੀਏ। ਕਹਿੰਦਾ ਨਾ, ਹੁਣੇ ਦੇਖ ਲਿਓ ਕਿ ਮੇਰੇ ਨਾਲ ਕਿਵੇਂ ਜੁੜੀ ਹੋਈ ਹੈ ਗੱਲ। ਕਹਿੰਦਾ ਨਾ। ਉਹ ਕਹਿੰਦਾ ਬਾਬਾ ਕਰੋੜ ਰੁਪਈਏ ਤੇ ਗੱਲ ਨਿਬੇੜ, ਡਾਕੂ ਬਘੇਲ ਸਿੰਘ ਵੱਲੋਂ ਆਏ ਆ। ਉਹ ਕਹਿੰਦਾ ਜਿਹਦੇ ਵੱਲੋਂ ਮਰਜ਼ੀ ਆਏ, ਜਦੋਂ ਮੈਂ ਘੋੜਾ ਵੇਚਣਾ ਹੀ ਨਹੀਂ। ਚੱਲ ਬਾਬਾ ਕਹਿੰਦਾ ਤੂੰ ਗੱਲਾਂ ਚੋਂ ਗੱਲ ਛੱਡ, 2 ਕਰੋੜ ਤੇ ਮੈਨੂੰ ਫੜਾ ਇਹਦੀਆਂ ਬਾਗਾਂ। ਉਹ ਕਹਿੰਦਾ ਮੈਂ ਵੇਚਣਾ ਹੀ ਨਹੀਂ। ਜਦੋਂ ਡਾਕੂ ਵਾਪਸ ਚਲਾ ਗਿਆ, ਉਹਨੇ ਜਾ ਕੇ ਦੱਸਤਾ, ਕਹਿੰਦਾ ਜੀ 2 ਕਰੋੜ ਕਹਿਤਾ ਸੀ, ਮੈਂ ਤਾਂ ਉਹਦਾ ਵੇਚਦਾ ਨਹੀਂ, ਬਹੁਤ ਜਿੱਦੀ ਸਾਧ ਹੈ। ਚੱਲ ਕਹਿੰਦਾ ਕੋਈ ਗੱਲ ਨਹੀਂ। ਕਿਤੇ 5-7 ਦਿਨਾਂ ਬਾਅਦ ਉਸ ਬਾਬੇ ਨੂੰ, ਉਹ ਸਾਧੂ ਨੂੰ ਸ਼ਹਿਰ ਜਾਣਾ ਪੈ ਗਿਆ। ਘੋੜੇ ਤੇ ਬੈਠਾ ਸ਼ਹਿਰ ਜਾਵੇ, ਰਾਹ 'ਚ ਇੱਕ ਬੁੜਾ ਅੰਨਾ ਕੁੱਬ ਪਿਆ ਹੋਇਆ, ਹੱਥ 'ਚ ਸੋਟੀ ਫੜੀ ਹੋਈ, ਬਿਮਾਰ ਬੁੜਾ ਤੁਰਿਆ ਜਾਵੇ। ਕੰਨਾਂ ਤੋਂ ਸੁਣਦਾ ਸੀ, ਅੱਖਾਂ ਤੋਂ ਅੰਨਾ ਸੀ। ਉਹ ਕਹਿੰਦਾ ਭਾਈ ਮੈਨੂੰ ਘੋੜੇ ਦੀ ਪੌੜ ਦੀ ਆਵਾਜ਼ ਸੁਣੀ ਹੈ, ਅੱਖਾਂ ਤੋਂ ਤਾਂ ਮੈਨੂੰ ਦਿਖਦਾ ਨਹੀਂ, ਕੋਈ ਘੋੜ ਸਵਾਰ ਜਾ ਰਿਹਾ ਸ਼ਹਿਰ ਵੱਲ ਨੂੰ, ਜੇ ਕਿਤੇ ਮੈਨੂੰ ਨਾਲ ਲੈ ਜੇ ਮੈਂ ਡਾਕਟਰ ਦੇ ਦਵਾਈ ਲੈ ਲੂੰਗਾ, ਮੈਂ ਬਚ ਜਾਊਂਗਾ, ਪਰ ਜੇ ਮੈਂ ਤੁਰ ਕੇ ਜਾਣਾ ਪੈ ਗਿਆ ਮੈਨੂੰ ਲੱਗਦਾ ਨਹੀਂ ਮੈਂ ਸ਼ਹਿਰ ਪਹੁੰਚੂੰਗਾ, ਮੈਂ ਰਾਹ 'ਚ ਹੀ ਮਰ ਜਾਊਂਗਾ। ਉਹ ਬਾਬਾ ਸਾਧੂ ਸੀਗਾ, ਤਾਂ ਸਾਧੂ ਮਹਾਤਮਾ ਤਾਂ ਕਰਨੀ ਵਾਲੇ ਹੁੰਦੇ ਆ। ਉਹ ਉੱਤਰ ਗਿਆ, ਕਹਿੰਦਾ ਬਾਬਾ ਜੀ ਕੋਈ ਗੱਲ ਨਹੀਂ, ਤੁਸੀਂ ਪਹਿਲਾਂ ਬੈਠੋ, ਮੈਂ ਫਿਰ ਤੁਹਾਡੇ ਪਿੱਛੇ ਬੈਠ ਕੇ ਘੋੜਾ ਮੈਂ ਉਹਨੂੰ ਚਲਾਊਂਗਾ। ਉਹ ਬੁੜੇ ਨੂੰ ਉੱਤੇ ਬਿਠਾਇਆ, ਬੁੜੇ ਨੇ ਮਾਰੀ ਅੱਡੀ ਘੋੜੇ ਦੇ, ਘੋੜਾ 100 ਦੀ ਸਪੀਡ ਤੇ ਗਾਹਾਂ ਜਾ ਕੇ 100 ਮੀਟਰ ਖੜਾ ਕੇ ਘੋੜੇ ਦਾ ਮੂੰਹ ਇੱਧਰ ਕਰਕੇ ਕਹਿੰਦਾ ਗੱਲ ਸੁਣੋ ਏ ਸਾਧਾ, ਕੋਈ ਅੰਨਾ ਉੰਨਾ ਨਹੀਂ ਮੈਂ, ਕੋਈ ਬਿਮਾਰ ਬਮੂਰ ਨਹੀਂ ਮੈਂ, ਕੋਈ ਬੁੜਾ ਬੜਾ ਨਹੀਂ, ਕੋਈ ਕੁੱਬ ਨਹੀਂ ਪਿਆ ਹੋਇਆ, ਮੈਂ ਉਸੇ ਡਾਕੂ ਦਾ ਬੰਦਾ। ਤੈਨੂੰ 2 ਕਰੋੜ ਦਿੰਦੇ ਸੀ, ਲਿਆ ਨਹੀਂ ਨਾ ਤੂੰ, ਹੁਣ ਤੈਨੂੰ 2 ਕਰੋੜ ਵੀ ਨਹੀਂ ਮਿਲਣਾ, ਘੋੜਾ ਵੀ ਨਹੀਂ ਮਿਲਣਾ। ਉਹ ਸਾਧੂ ਕਹਿੰਦਾ ਵੀ ਦੇਖੋ ਘੋੜਾ ਤਾਂ ਹੁਣ ਗਿਆ, ਘੋੜਾ ਤਾਂ ਉਸੇ ਦੀ ਹੋਊਗਾ ਜਿਹਦੇ ਹੱਥ 'ਚ ਉਹਦੀਆਂ ਬਾਗਾਂ ਨੇ, ਘੋੜਾ ਤਾਂ ਹੁਣ ਤੁਹਾਡੇ ਕਬਜ਼ੇ 'ਚ ਆ ਗਿਆ, ਵਧੀਆ ਚਲੋ ਭਾਈ। ਪਰ ਕਹਿੰਦਾ ਮੇਰੀ ਇੱਕ ਬੇਨਤੀ ਹੈ। ਕਹਿੰਦਾ ਕੀ? ਕਿਰਪਾ ਕਰਕੇ ਆ ਕਹਾਣੀ ਦੱਸਿਓ ਨਾ ਸਾਰੀ ਵੀ ਤੁਸੀਂ ਮੈਥੋਂ ਘੋੜਾ ਕਿਵੇਂ ਖੋਇਆ।
ਗਰੀਬ ਬੁੜਾ ਅੰਨਾ ਬਿਮਾਰ ਬਣ ਕੇ ਖੋਇਆ, ਇਹ ਦੱਸਿਓ ਨਾ ਕਿਸੇ ਨੂੰ। ਉਹ ਹੱਸ ਪਿਆ, ਕਹਿੰਦਾ ਉਹ ਬਹੁਤ ਸਾਦਾ, ਇਹਦੇ ਨਾਲ ਕੀ ਫਰਕ ਪੈਂਦਾ? ਕਹਿੰਦਾ ਬਹੁਤ ਫਰਕ ਪੈਂਦਾ, ਮੇਰਾ ਘੋੜਾ ਤਾਂ ਗਿਆ, ਪਰ ਕਹਿੰਦਾ ਜੇ ਤੁਸੀਂ ਦੱਸਤਾ ਨਾ, ਫਿਰ ਭਵਿੱਖ ਦੇ ਵਿੱਚ ਲੋਕ, ਫਿਊਚਰ 'ਚ ਲੋਕ ਸੱਚੀ ਮੁੱਚੀ ਦੇ ਅੰਨਿਆਂ ਤੇ, ਸੱਚੀ ਮੁੱਚੀ ਦੇ ਬਿਮਾਰਾਂ ਤੇ, ਸੱਚੀ ਮੁੱਚੀ ਦੇ ਬਜ਼ੁਰਗਾਂ ਤੇ ਯਕੀਨ ਕਰਨੋਂ ਹਟ ਜਾਣਗੇ ਯਾਰ, ਵੀ ਕਿਤੇ ਉਹ ਡਾਕੂ ਹੀ ਨਾ ਹੋਵੇ ਕਿਤੇ ਉਹ। ਸੋ ਵੀਰੋ, ਜਿੱਦੇ ਮੈਂ ਰਿਸ਼ਵਤ ਲੈਂਦਾ ਫੜਿਆ ਗਿਆ ਨਾ, ਜਾਂ ਮੈਂ ਕੋਈ ਤੁਹਾਡਾ ਦਿਲ ਤੋੜਤਾ, ਫਿਰ ਤੁਹਾਡਾ ਯਕੀਨ ਹੀ ਉੱਠ ਜਾਊ, ਛੱਡੋ ਯਾਰ ਭਗਵੰਤ ਮਾਨ ਵੀ ਇਹੋ ਜਿਹਾ ਨਿਕਲਿਆ ਆ, ਫਿਰ ਸੱਚੀ ਮੁੱਚੀ ਦੇ ਕਿਸੇ ਤੇ ਯਕੀਨ ਨਹੀਂ ਕਰਨਾ ਤੁਸੀਂ। ਸੋ ਮੇਰੇ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ ਇਹ ਕਿ ਮੈਂ ਤੁਹਾਡਾ ਯਕੀਨ ਕਾਇਮ ਰੱਖਣਾ। ਉਹ ਕਾਇਮ ਮੈਂ ਤਾਂ ਰੱਖੂੰਗਾ ਜੇ ਤੁਸੀਂ ਮੇਰਾ ਸਾਥ ਦੇ ਦਿਓਗੇ ਬਸ। ਸੋ ਵੀਰੋ, ਆਪਾਂ ਨੇ ਬਹੁਤ ਵੱਡੀ ਜ਼ਿੰਮੇਵਾਰੀ ਹੈ, ਪੰਜਾਬ ਆਪਣੇ ਕੋਲੇ ਹੈ। ਕੇਜਰੀਵਾਲ ਨੂੰ ਅੰਦਰ ਕਰਕੇ ਸੋਚਦੇ ਸੀ ਸ਼ਾਇਦ ਪਾਰਟੀ ਦੀ ਆਵਾਜ਼ ਬੰਦ ਕਰ ਦਾਂਗੇ। ਕੇਜਰੀਵਾਲ ਇੱਕ ਬੰਦਾ ਨਹੀਂ, ਇੱਕ ਸੋਚ ਹੈ, ਉਹਨੂੰ ਤਾਂ ਅੰਦਰ ਕਰ ਦੋਗੇ, ਉਹਦੀ ਸੋਚ ਵਾਲੇ ਬੰਦਿਆਂ ਨੂੰ ਕਿੱਥੋਂ ਗ੍ਰਿਫਤਾਰ ਕਰ ਲਓਗੇ, ਕਿੱਥੋਂ ਕਿੱਥੋਂ ਫੜ ਲਓਗੇ ਤੁਸੀਂ? ਕੱਲ ਨੂੰ ਰੱਬ ਮਿਹਰ ਕਰੇ, ਸ਼ੇਰ ਪਿੰਜਰੇ ਚੋਂ ਬਾਹਰ ਆ ਰਿਹਾ ਕੱਲ ਨੂੰ। ਅਸੀਂ ਨਿਭਾਤੀ ਜ਼ਿੰਮੇਵਾਰੀ, ਅਸੀਂ 12-12 ਘੰਟੇ ਦੇ ਬਜਾਏ 15-15 ਘੰਟੇ ਕੰਮ ਕਰ ਲਾਂਗੇ। ਪਰ ਵੀਰੋ, ਸੰਕਟ ਵੇਲੇ ਜਿਹੜਾ ਬੰਦਾ ਖੜਦਾ, ਵਫਾਦਾਰੀਆਂ ਉਦੋਂ ਹੀ ਪਰਖੀਆਂ ਜਾਂਦੀਆਂ ਨੇ ਸੰਕਟ ਵੇਲੇ। ਉਹ ਸੁੱਖ 'ਚ ਤਾਂ ਹਰੇਕ ਹੀ ਨਾਲ ਹੁੰਦਾ, ਉਹ ਜਿਹੜਾ ਦੁੱਖ 'ਚ ਨਾਲ ਖੜਦਾ ਨਾ, ਉਹੀ ਪਰਖਿਆ ਜਾਂਦਾ। ਜਿਵੇਂ ਤੁਸੀਂ ਹੋ, ਸਾਰੇ ਪਰਖੇ ਹੋਏ ਹੋ ਤੁਸੀਂ, ਤੁਹਾਨੂੰ ਹੁਣ ਪਰਖਣ ਦੀ ਲੋੜ ਨਹੀਂ। ਪਾਰਟੀ ਤੇ ਬਹੁਤ ਆਪਣੇ ਪੰਜਾਬ 'ਚ ਡਿੱਕ ਡੋਲੇ ਖਾਦੇ, ਤੁਸੀਂ ਨਾਲ ਖੜੇ ਰਹੇ, ਤੁਸੀਂ ਅਸਲੀ ਹੋ, ਆਰਗੈਨਿਕ ਹੋ। ਮੈਂ ਤੁਹਾਨੂੰ ਸਤਿਕਾਰ ਕਰਦਾ, ਤੁਹਾਡਾ ਸਨਮਾਨ ਕਰਦਾ, ਸਜਦਾ ਕਰਦਾ। ਵੀਰੋ, ਮੈਨੂੰ ਪੱਤਰਕਾਰ ਕਹਿੰਦੇ ਵੀ देश का कितना नुकसान हो गया होगा भ्रष्टाचारियों की वजह से। मैं कहा नुकसान? कहता हाँ बताइए, ये भ्रष्टाचारी जो हैं पिछले 70 साल से जो देश पर राज कर रहे हैं, इनकी वजह से कितना नुकसान हो गया होगा? ਮੈਂ ਕਿਹਾ ਬੜਾ ਔਖਾ ਜਿਹਾ ਸਵਾਲ ਪੁੱਛ ਲਿਆ ਯਾਰ। ਮੈਂ ਕਿਹਾ ਵੀ ਗੱਲ ਇਹ ਹੈ, ਸਾਡੇ ਪਿੰਡ ਕਸਤੂਰੀ ਲਾਲ ਬਾਣੀਏ ਦੀ ਦੁਕਾਨ ਹੈ, ਲੋਹੜੀ ਵਾਲੇ ਦਿਨ ਸੀ, ਦੁਕਾਨ 'ਚ ਚੋਰੀ ਹੋ ਗਈ ਰਾਤ ਨੂੰ, ਕੋਈ ਪਾੜ ਲਾ ਕੇ ਗੱਲਾ ਗੁੱਲਾ ਚੱਕ ਕੇ ਲੈ ਗਏ। ਸਵੇਰੇ ਕਸਤੂਰੀ ਨੇ ਪੁਲਿਸ 'ਚ ਰਿਪੋਰਟ ਲਿਖਾਤੀ, ਦੁਕਾਨ ਤਾਂ ਖੋਲ੍ਹਣੀ ਹੋਈ ਸੀ, ਲੋਹੜੀ ਵਾਲੇ ਦਿਨ ਸੀ, ਐ ਰਿਓੜੀਆਂ ਵਾਲੀ ਬੋਰੀ ਜੀ ਐ ਮੋੜ ਕੇ ਰੱਖਤੀ, ਗੱਚਕ ਰੱਖਤੀ, ਗੁੜ ਦੀ ਵੀ ਤਿਲਾਂ ਦੀ ਵੀ ਐ ਗੱਚਕ ਜੀ ਰੱਖਤੀ। ਪਿੰਡ 'ਚ ਪਤਾ ਲੱਗ ਗਿਆ ਭਾਈ ਰਾਤ ਕਸਤੂਰੀ ਦੇ ਚੋਰੀ ਹੋ ਗਈ।
ਪਿੰਡ ਦੇ ਲੋਕ ਅਫਸੋਸ ਕਰਨ ਆਉਣ ਲੱਗ ਗਏ, ਪਤਾ ਲੈਣ ਆਉਣ ਲੱਗ ਗਏ। ਜਿਹੜਾ ਆਇਆ ਕਰੇ ਰਿਉੜੀਆਂ ਵਾਲੀ ਬੋਰੀ ਚੋਂ ਮੁੱਠੀ ਭਰ ਕੇ ਦੋ ਕੁ ਮੂੰਹ 'ਚ ਪਾ ਕੇ ਪੁੱਛ ਲਿਆ ਕਰੇ, ਕਸਤੂਰੀ ਬਹੁਤ ਮਾੜਾ ਹੋ ਗਿਆ ਯਾਰ, ਬਹੁਤ ਮਾੜਾ ਹੋ ਗਿਆ। ਮੈਨੂੰ ਤਾਂ ਜਦੋਂ ਪਤਾ ਲੱਗਿਆ ਮੈਂ ਤਾਂ ਉਦੋਂ ਹੀ ਫਿਰ ਮੈਂ ਕਿਹਾ ਚੱਲ ਜਾ ਕੇ ਆਈਏ। ਜਿਹੜਾ ਆਇਆ ਕਰੇ ਗੱਚਕ ਚੱਕ ਕੇ ਮੂੰਹ 'ਚ ਪਾ ਕੇ ਕਹਿੰਦਾ ਕਰੇ, ਕਸਤੂਰੀ ਯਾਰ ਬਹੁਤ ਅਫਸੋਸ ਹੋਇਆ ਯਾਰ। ਅੱਧਾ ਪਿੰਡ ਪਤਾ ਲੈ ਗਿਆ, ਅੱਧਾ ਪਿਛਲੇ ਜਿਹੇ ਪਹਿਰ ਸਰਪੰਚ ਵੀ ਆ ਗਿਆ, ਬਾਹਰ ਗਿਆ ਹੋਇਆ ਸੀ, ਉਹ ਕਹਿੰਦਾ ਮੈਂ ਵੀ ਜਾਇਆ ਵਾਂ। ਸਰਪੰਚ ਨੇ ਰਿਉੜੀਆਂ ਦੀ ਭਰੀ ਮੁੱਠੀ ਲਾਲੇ ਦੇ ਨਾਲ ਗੱਦੀ ਤੇ ਬਹਿ ਗਿਆ, ਤਿੰਨ ਚਾਰ ਰਿਉੜੀਆਂ ਖਾ ਕੇ ਦੋ ਕੁ ਮੂੰਹ 'ਚ ਪਾ ਕੇ ਕਹਿੰਦਾ ਬਹੁਤ ਮਾੜੀ ਗੱਲ ਹੋਈ ਯਾਰ ਕਸਤੂਰੀ, ਕਸਤੂਰੀ ਕਿੰਨਾ ਕੁ ਨੁਕਸਾਨ ਹੋ ਗਿਆ ਹੋਣਾ? ਕਸਤੂਰੀ ਲਾਲ ਕਹਿੰਦਾ ਸਰਪੰਚ ਸਾਹਿਬ ਅੱਧਾ ਪਿੰਡ ਤਾਂ ਪਤਾ ਲੈ ਗਿਆ, ਅੱਧਾ ਹਜੇ ਆਊ। ਜਿਹੜਾ ਆਉਂਦਾ ਤੁਹਾਡੇ ਵਾਂਗੂ ਰਿਉੜੀਆਂ ਦੀ ਮੁੱਠੀ ਭਰ ਲੈਂਦਾ, ਮੂੰਹ 'ਚ ਪਾ ਕੇ ਰਿਉੜੀਆਂ ਮੈਨੂੰ ਪੁੱਛ ਲੈਂਦਾ ਕਿੰਨਾ ਕੁ ਨੁਕਸਾਨ ਹੋ ਗਿਆ। ਕਹਿੰਦਾ ਸਰਪੰਚ ਸਾਹਿਬ ਨੁਕਸਾਨ ਤਾਂ ਹਜੇ ਚੱਲੀ ਜਾਂਦਾ ਜੀ, ਇਹ ਤਾਂ ਆਥਣੇ ਜੇ ਜਦੋਂ ਸਾਰਾ ਪਿੰਡ ਪਤਾ ਲੈ ਗਿਆ ਉਦੋਂ ਬਾਅਦ ਹਿਸਾਬ ਲਾਵਾਂਗੇ ਜੀ। ਮੈਂ ਕਿਹਾ ਨੁਕਸਾਨ ਤਾਂ ਹਜੇ ਚੱਲੀ ਜਾਂਦਾ, ਦੇਸ਼ ਦਾ ਕਿੰਨਾ ਨੁਕਸਾਨ ਹੋ ਗਿਆ, ਨੁਕਸਾਨ ਤਾਂ ਚੱਲੀ ਜਾਂਦਾ। ਇਹਦਾ ਜਦੋਂ ਕੇਜਰੀਵਾਲ ਵਰਗਾ ਇਮਾਨਦਾਰ ਬੰਦਾ ਪ੍ਰਧਾਨ ਮੰਤਰੀ ਬਣਿਆ ਫਿਰ ਹਿਸਾਬ ਲਾਵਾਂਗੇ ਕਿੰਨਾ ਕੁ ਨੁਕਸਾਨ ਹੋ ਗਿਆ। ਔਰ ਐਤਕੀ ਮੈਂ ਤੁਹਾਨੂੰ ਦੱਸ ਦਿੰਨਾ, ਦੋ ਵਾਰ ਦੋ ਰਾਉਂਡ ਹੋ ਗਏ, 190 92 ਵੋਟਾਂ, 190 92 ਸੀਟਾਂ ਤੇ ਵੋਟਾਂ ਪੈ ਗਈਆਂ। ਕੱਲ ਨੂੰ ਨੇ ਬਾਕੀ 92 ਤੇ। ਵੀਰੋ ਮੈਂ ਸਾਰੇ ਦੇਸ਼ ਜਾ ਕੇ ਆਇਆ, ਇਸ ਵਾਰ ਇਹ ਕਹਿੰਦੇ ਨਾ 400 ਪਾਰ, ਇੱਥੇ ਬੇੜਾ ਪਾਰ ਨਹੀਂ ਹੋ ਰਿਹਾ, ਤੁਸੀਂ 400 ਪਾਰ ਦੀ ਗੱਲ ਕਰ ਰਹੇ ਹੋ। ਸੋ ਇਸ ਕਰਕੇ ਆਮ ਆਦਮੀ ਪਾਰਟੀ ਤੋਂ ਬਿਨਾਂ ਦੇਸ਼ ਦੇ ਵਿੱਚ ਸਰਕਾਰ ਨਹੀਂ ਬਣਨੀ। ਤੁਹਾਡਾ ਰਾਜ ਆ ਰਿਹਾ 4 ਜੂਨ ਨੂੰ, ਤੁਹਾਡਾ ਰਾਜ ਆ ਰਿਹਾ। ਬਸ ਇੱਕ ਇੱਕ ਸੀਟ ਵਾਸਤੇ ਤੁਹਾਡੇ ਕੋਲ ਕਹਿਣ ਆਇਆ, ਇੱਕ ਸੀਟ ਕਰਕੇ ਨਾ ਕਿਤੇ ਰਹਿ ਜੇ। ਆ ਇਹਨਾਂ ਦੇ ਗਲ 'ਚ ਵੀ ਹਾਰ ਜਿਹੜਾ ਉਹ ਹਾਰਨ ਵਾਲਾ ਪਾਓ ਇਸ ਵਾਰ। ਇਸ ਵਾਰ ਬਠਿੰਡੇ ਵਾਲਿਓ ਇੱਕ ਸਾਊ ਬੰਦਾ, ਸ਼ਰੀਫ ਬੰਦਾ, ਗੁਰਮੀਤ ਸਿੰਘ ਖੁੱਡੀਆਂ, ਇਮਾਨਦਾਰ ਬੰਦਾ, ਖਾਨਦਾਨੀ ਬੰਦਾ, ਖੇਤੀਬਾੜੀ ਮੰਤਰੀ ਬਣਾਇਆ ਹੋਇਆ ਮੈਂ ਵੀ। ਤੇ ਇਹੋ ਜਿਹੇ ਬੰਦੇ ਜਦੋਂ ਪਾਰਲੀਮੈਂਟ ਜਾ ਕੇ ਬੋਲਣਗੇ ਨਾ, ਤੁਹਾਡੇ ਹੱਕ 'ਚ ਬੋਲਣਗੇ। ਉਹਨਾਂ ਨੂੰ ਪਤਾ ਹੈ ਕਿ ਕਿੰਨਾ ਨੁਕਸਾਨ ਗੁਲਾਬੀ ਸੁੰਡੀ ਕਰਦੀ ਹੈ, ਕਿੰਨਾ ਨੁਕਸਾਨ ਚਿੱਟੀ ਮੱਖੀ ਕਰਦੀ ਹੈ, ਕਿੰਨਾ ਨੁਕਸਾਨ ਨਕਲੀ ਸਪਰੇਆਂ ਕਰਦੀਆਂ ਨੇ, ਸਭ ਪਤਾ। ਮੈਂ ਵੀ ਦੱਸੂਗਾ ਪਾਸ ਵੜ ਕੇ ਕਿਵੇਂ ਬੋਲੀਦਾ ਹੁੰਦਾ। ਸੋ ਇਸ ਕਰਕੇ ਇਹਨਾਂ ਦੇ ਪਿੱਛੇ ਨਾ ਲੱਗਿਓ। ਇਹ ਤਾਂ ਹੁਣ ਸੁਖਬੀਰ ਬਾਦਲ ਕਹਿੰਦਾ ਅਸੀਂ ਕਿਸਾਨ ਹੁੰਨੇ ਆ, ਕਹਿੰਦਾ ਲੈ ਤੁਸੀਂ ਕਦੋਂ ਕਦੇ ਕਿਸਾਨ ਹੋ ਵੀ? ਫਿਰ ਬੱਸਾਂ ਕਿਹਦੀਆਂ ਨੇ ਉਹ, ਫਿਰ ਹੋਟਲ ਕਿਹਦੇ ਨੇ? ਜਦੋਂ ਕਿਸਾਨਾਂ ਦਾ ਜ਼ੋਰ ਹੋ ਗਿਆ ਕਹਿੰਦੇ ਕਿਸਾਨ ਹੁੰਨੇ ਆ। ਉਹ ਗੱਲ ਹੋ ਗਈ, ਬੱਸ ਘੇਰ ਲਈ ਡਾਕੂਆਂ ਨੇ, ਸਾਰੀ ਬੱਸ ਲੁੱਟ ਲਈ। ਲੁੱਟ ਕੇ ਡਾਕੂਆਂ ਸਰਦਾਰ ਕਹਿੰਦਾ ਲਾਈਨ 'ਚ ਖੜਾ ਕੇ ਇਕੱਲੇ ਇਕੱਲੇ ਨੂੰ ਨਾਂ ਪੁੱਛ ਕੇ ਗੋਲੀ ਮਾਰੀ ਚੱਲੋ। ਪਹਿਲੇ ਬੰਦੇ ਨੂੰ ਪੁੱਛਿਆ, ਕਹਿੰਦਾ ਕੀ ਨਾਂ ਹੈ? ਉਹ ਕਹਿੰਦਾ ਰਕੇਸ਼ ਕੁਮਾਰ, ਠੜਾਕ ਗੋਲੀ ਮਾਰਤੀ। ਦੂਜੇ ਬੰਦੇ ਨੂੰ ਪੁੱਛਿਆ ਕੀ ਨਾਂ ਹੈ? ਕਹਿੰਦੀ ਬਲਦੇਵ ਸਿੰਘ, ਠੜਾਕ ਗੋਲੀ ਮਾਰਤੀ। ਤੀਜੀ ਕੋਈ ਲੇਡੀ ਸੀ, ਮਾਤਾ ਸੀ ਬਜ਼ੁਰਗ, ਕੀ ਨਾਂ ਹੈ ਮਾਤਾ? ਉਹ ਕਹਿੰਦੀ ਪੁਸ਼ਪਾ ਦੇਵੀ।
ਡਾਕੂਆਂ ਦਾ ਸਰਦਾਰ ਕਹਿੰਦਾ, ਨਾ ਗੋਲੀ ਨਾ ਮਾਰਿਓ, ਮੇਰੀ ਮਾਂ ਦਾ ਨਾਂ ਪੁਸ਼ਪਾ ਸੀ, ਇਹਦਾ ਨਾਂ ਸੁਣ ਕੇ ਨਾ ਮੈਨੂੰ ਬਹੁਤ ਮਮਤਾ ਜਾਗੀ ਹੈ, ਕਿਆ ਮੈਨੂੰ ਪਿਆਰ ਕਰਦੀ, ਛੱਡ ਦਿਓ ਇਹਨੂੰ, ਮਾਫ ਕਰ ਦਿਓ। ਅੱਗੇ ਸੁਖਬੀਰ ਬਾਦਲ ਵਰਗਾ ਖੜਾ ਸੀ, ਉਹਨੂੰ ਕਹਿੰਦਾ ਤੇਰਾ ਕੀ ਨਾਂ ਹੈ? ਕਹਿੰਦਾ ਨਾਂ ਤਾਂ ਮੇਰਾ ਸੁਖਬੀਰ ਹੈ ਜੀ, ਉਹ ਪਿੰਡ 'ਚ ਮੈਨੂੰ ਪੁਸ਼ਪਾ ਦੇਵੀ ਪੁਸ਼ਪਾ ਦੇਵੀ ਉਹ ਕਹਿੰਦੇ ਨੇ ਸਾਰੇ। ਉਹ ਡਾਕੂ ਕਹਿੰਦਾ ਚਾਰ ਗੋਲੀਆਂ ਵੱਧ ਮਾਰੋ, ਮੇਰੀ ਮਾਂ ਦਾ ਨਾਮ ਬਦਨਾਮ ਕਰਦਾ ਇਹ। ਸੋ ਇਹ ਉਹ ਨੇ, ਇਹ ਟਾਈਮ ਤੇ ਪੁਸ਼ਪਾ ਦੇਵੀ ਬਣ ਜਾਂਦੇ ਨੇ, ਜਿਨ੍ਹਾਂ ਦਾ ਜ਼ੋਰ ਹੋਵੇ ਉਹਨਾਂ ਨਾਲ ਰਲ ਜਾਂਦੇ ਨੇ। ਆ ਕੈਪਟਨ ਅਮਰਿੰਦਰ ਕੇ, ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ, ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ, ਜਦੋਂ ਕਾਂਗਰਸ ਦਾ ਰਾਜ ਸੀ ਕਾਂਗਰਸ ਨਾਲ, ਜਦੋਂ ਅਕਾਲੀਆਂ ਦਾ ਰਾਜ ਸੀ ਅਕਾਲੀਆਂ ਨਾਲ, ਅੱਜ ਕੱਲ੍ਹ ਭਾਜਪਾ ਦਾ ਰਾਜ ਤਾਂ ਭਾਜਪਾ ਨਾਲ। ਕਦੇ ਲੋਕਾਂ ਨਾਲ ਖੜੇ ਆ ਇਹ? ਲੋਕਾਂ ਨਾਲ ਖੜੇ ਕਦੇ ਨਾ। ਸੋ ਵੀਰੋ, ਅੱਜ ਤਾਂ ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ। ਤੁਸੀਂ ਐਡੇ ਐਡੇ ਤਖਤਾਂ ਤੇ ਬਿਠਾਤਾ, ਉੱਥੇ ਜਾ ਕੇ ਇਹੀ ਚਾਅ ਹੈ ਕਿ ਹਜੇ ਸਾਈਨ ਕਰੀਏ, ਕਿਸੇ ਘਰ ਦਾ ਕਬੀਲਦਾਰੀ ਦਾ ਚੁੱਲ੍ਹਾ ਨਾ ਬਲਦਾ ਹੀ ਹੋਵੇ, ਕਿਸੇ ਨਾਲ ਅੱਗ ਨਾ ਬੁਝੇ।